ਆਓ ਇਸ ਗਤੀਵਿਧੀ ਰਾਹੀਂ ਸਨੇਲ ਦੇ ਨਿਯਮ ਨੂੰ ਸਮਝਦੇ ਹਾਂ। ਤਾਂ ਇਸ ਗਤੀਵਿਧੀ ਲਈ ਸਾਨੂੰ ਕੱਚ ਦੀ ਇੱਕ ਪੱਟੀ, ਲੋਹੇ ਦੇ 4 ਪਿੰਨ, ਇੱਕ ਪੈਨ, ਇੱਕ ਸਕੇਲ ਤੇ ਇੱਕ ਕਾਰਡਬੋਰਡ ਜਿਸ 'ਤੇ ਅਸੀਂ ਲੋਹੇ ਦੇ ਪਿੰਨਾਂ ਨੂੰ ਲਗਾ ਸਕੀਏ, ਇਹਨਾਂ ਚੀਜ਼ਾਂ ਦੀ ਲੋੜ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਕਾਰਡਬੋਰਡ ਤੇ ਕੱਚ ਦੀ ਪੱਟੀ ਨੂੰ ਇੱਕ ਥਾਂ ਤੇ ਰੱਖਾਂਗੇ ਤੇ ਉਸ ਦੇ ਇੱਕ ਪਾਸੇ ਲੋਹੇ ਦੇ ਦੋ ਪਿੰਨਾਂ ਨੂੰ ਕੁਝ ਇਸ ਤਰ੍ਹਾਂ ਨਾਲ ਲਗਾ ਦਿਆਂਗੇ। ਇਸ ਤੋਂ ਬਾਅਦ ਬਚੀਆਂ ਹੋਈਆਂ ਦੋ ਪਿੰਨਾਂ ਨੂੰ ਵੀ ਕਾਰਡਬੋਰਡ ਤੇ ਲਗਾਉਣਾ ਹੋਵੇਗਾ, ਪਰ ਇਸ ਦੇ ਲਈ ਅਸੀਂ ਕੱਚ ਦੀ ਪੱਟੀ ਵਿੱਚ ਦੂਜੇ ਪਾਸੇ ਦੇ ਫਲਕ ਤੋਂ ਉਹਨਾਂ ਪਿੰਨਾਂ ਦੇ ਪ੍ਰਤੀਬਿੰਬ ਨੂੰ ਦੇਖਾਂਗੇ ਜਿਨ੍ਹਾਂ ਨੂੰ ਅਸੀਂ ਕੱਚ ਦੀ ਪੱਟੀ ਤੇ ਇੱਕ ਪਾਸੇ ਲਗਾਇਆ ਹੈ, ਤੇ ਇਹਨਾਂ ਪ੍ਰਤੀਬਿੰਬਾਂ ਦੇ ਨਾਲ ਇੱਕ ਸਿੱਧੀ ਰੇਖਾ ਵਿੱਚ ਬਚੀਆਂ ਹੋਈਆਂ ਦੋ ਪਿੰਨਾਂ ਨੂੰ ਵੀ ਲਗਾ ਦਿਆਂਗੇ। ਇਸ ਤਰ੍ਹਾਂ ਇਹ ਪਹਿਲੀਆਂ ਦੋ ਪਿੰਨਾਂ ਦੇ ਪ੍ਰਤੀਬਿੰਬ ਤੇ ਬਾਕੀ ਦੇ ਦੋ ਪਿੰਨ ਜਿਨ੍ਹਾਂ ਨੂੰ ਆਪਾਂ ਕੱਚ ਦੀ ਪੱਟੀ ਤੇ ਦੂਜੇ ਪਾਸੇ ਲਾ ਰਹੇ ਹਾਂ, ਇਹ ਚਾਰੋਂ ਇੱਕ ਸਿੱਧੀ ਰੇਖਾ ਵਿੱਚ ਹੋਣੇ ਚਾਹੀਦੇ ਨੇ। ਪਿੰਨਾਂ ਨੂੰ ਲਾਉਣ ਤੋਂ ਬਾਅਦ ਆਪਾਂ ਇਹਨਾਂ ਪਿੰਨਾਂ ਨੂੰ ਹਟਾ ਕੇ ਉਹਨਾਂ ਬਿੰਦੂਆਂ ਨੂੰ ਚਿੰਨ੍ਹਿਤ ਕਰ ਲਵਾਂਗੇ ਜਿਨ੍ਹਾਂ ਤੇ ਇਹ ਪਿੰਨ ਲੱਗੇ ਹੋਏ ਸਨ। ਪਰ ਆਓ ਪਹਿਲਾਂ ਆਪਾਂ ਕੱਚ ਦੀ ਪੱਟੀ ਦੀ ਰੂਪ ਰੇਖਾ ਖਿੱਚ ਲੈਂਦੇ ਹਾਂ। ਸਾਨੂੰ ਇਹ ਬਹੁਤ ਧਿਆਨ ਨਾਲ ਕਰਨਾ ਪਵੇਗਾ ਤੇ ਖਿਆਲ ਰੱਖਣਾ ਪਵੇਗਾ ਕਿ ਰੂਪ ਰੇਖਾ ਨੂੰ ਚਿੰਨ੍ਹਿਤ ਕਰਦੇ ਸਮੇਂ ਕੱਚ ਦੀ ਪੱਟੀ ਆਪਣੀ ਜਗ੍ਹਾ ਤੋਂ ਨਾ ਹਿੱਲੇ। ਇਹ ਉਸੇ ਸਥਿਤੀ ਵਿੱਚ ਰਹੇ ਜਿਸ ਵਿੱਚ ਅਸੀਂ ਇਸ ਨੂੰ ਪਿੰਨਾਂ ਨੂੰ ਲਗਾਉਣ ਤੋਂ ਪਹਿਲਾਂ ਰੱਖਿਆ ਸੀ। ਤਾਂ ਇਹ ਕੱਚ ਦੀ ਪੱਟੀ ਦੀ ਰੂਪ ਰੇਖਾ ਹੈ। ਹੁਣ ਆਪਾਂ ਉਹਨਾਂ ਬਿੰਦੂਆਂ ਨੂੰ ਚਿੰਨ੍ਹਿਤ ਕਰ ਲਵਾਂਗੇ ਜਿਨ੍ਹਾਂ ਤੇ ਆਪਾਂ ਪਿੰਨਾਂ ਨੂੰ ਲਗਾਇਆ ਸੀ, ਤੇ ਫਿਰ ਅਸੀਂ ਕੱਚ ਦੀ ਪੱਟੀ ਦੇ ਇੱਕ ਪਾਸੇ ਦੇ ਦੋਵਾਂ ਬਿੰਦੂਆਂ ਨੂੰ ਇੱਕ ਸਿੱਧੀ ਰੇਖਾ ਵਿੱਚ ਜੋੜ ਦਿਆਂਗੇ ਤੇ ਇਸੇ ਤਰ੍ਹਾਂ ਦੂਜੇ ਪਾਸੇ ਦੇ ਬਿੰਦੂਆਂ ਨੂੰ ਵੀ ਆਪਸ ਵਿੱਚ ਜੋੜ ਦਿਆਂਗੇ। ਇਸ ਤੋਂ ਬਾਅਦ ਅਸੀਂ ਉਹਨਾਂ ਦੋ ਬਿੰਦੂਆਂ ਨੂੰ ਜੋੜਾਂਗੇ ਜਿਨ੍ਹਾਂ ਤੇ ਦੋਵੇਂ ਰੇਖਾਵਾਂ ਕੱਚ ਦੀ ਪੱਟੀ ਨੂੰ ਕੱਟ ਰਹੀਆਂ ਨੇ। ਤਾਂ ਇਹ ਰੇਖਾ ਕੁਝ ਇਸ ਤਰ੍ਹਾਂ ਬਣਦੀ ਹੈ। ਹੁਣ ਸਾਨੂੰ ਜੋ ਮਾਰਗ ਦਿਖਾਈ ਦੇ ਰਿਹਾ ਹੈ, ਇਹ ਉਹ ਮਾਰਗ ਹੈ ਜਿਸ ਤੇ ਯਾਤਰਾ ਕਰਦੇ ਹੋਏ ਪ੍ਰਕਾਸ਼ ਸਾਡੀਆਂ ਅੱਖਾਂ ਤੱਕ ਪਹੁੰਚਿਆ ਸੀ। ਆਓ ਹੁਣ ਅਭਿਲੰਬ ਬਣਾ ਕੇ ਇਸ ਨੂੰ ਥੋੜ੍ਹਾ ਹੋਰ ਸਮਝੀਏ। ਅਭਿਲੰਬ ਫਲਕ ਦੇ ਲੰਬ ਹੁੰਦਾ ਹੈ, ਇਸ ਲਈ ਇਹ 90 ਡਿਗਰੀ ਤੇ ਹੋਵੇਗਾ। ਤੇ ਇੱਥੇ ਮੈਂ ਕੱਚ ਦੀ ਪੱਟੀ ਦੇ ਦੋਵਾਂ ਫਲਕਾਂ ਤੇ ਅਭਿਲੰਬ ਬਣਾਇਆ ਹੈ, ਜਿਸ ਨੂੰ ਤੁਸੀਂ ਇੱਥੇ ਦੇਖ ਸਕਦੇ ਹੋ।
ਹੁਣ ਇਹ ਉਹ ਕੋਣ ਹੈ ਜੋ ਆਪਾਤੀ ਕਿਰਨ ਅਭਿਲੰਬ ਦੇ ਨਾਲ ਬਣਾ ਰਹੀ ਹੈ। ਇਸ ਲਈ ਇਸ ਕੋਣ ਨੂੰ ਆਪਤਨ ਕੋਣ ਕਿਹਾ ਜਾਂਦਾ ਹੈ ਤੇ ਇਸ ਨੂੰ ਅੰਗਰੇਜ਼ੀ ਦੇ ਛੋਟੇ ਆਈ ਅੱਖਰ ਦੁਆਰਾ ਦਰਸਾਇਆ ਜਾਂਦਾ ਹੈ। ਇਸੇ ਤਰ੍ਹਾਂ ਇਸ ਕੋਣ ਨੂੰ ਨਿਰਗਤ ਕੋਣ ਯਾਨੀ ਐਂਗਲ ਆਫ ਇਮਰਜੈਂਸ ਕਹਿੰਦੇ ਨੇ, ਕਿਉਂਕਿ ਇਹ ਕੋਣ ਕੱਚ ਦੀ ਪੱਟੀ ਤੋਂ ਨਿਕਲਣ ਵਾਲੀ ਨਿਰਗਤ ਕਿਰਨ ਅਭਿਲੰਬ ਦੇ ਨਾਲ ਬਣਾ ਰਹੀ ਹੈ। ਇਸ ਤੋਂ ਬਾਅਦ ਇਹ ਵਾਲਾ ਕੋਣ ਅਪਵਰਤਨ ਕੋਣ ਹੈ, ਜੋ ਕਿ ਅਪਵਰਤਿਤ ਕਿਰਨ ਅਭਿਲੰਬ ਦੇ ਨਾਲ ਬਣਾ ਰਹੀ ਹੈ। ਆਓ ਹੁਣ ਆਪਤਨ ਕੋਣ ਤੇ ਅਪਵਰਤਨ ਕੋਣ ਨੂੰ ਮਾਪਦੇ ਹਾਂ। ਤਾਂ ਇੱਥੇ ਸਾਨੂੰ ਆਪਤਨ ਕੋਣ 24 ਡਿਗਰੀ ਮਿਲ ਰਿਹਾ ਹੈ ਤੇ ਇਸੇ ਤਰ੍ਹਾਂ ਅਪਵਰਤਨ ਕੋਣ 15 ਡਿਗਰੀ ਹੈ। ਹੁਣ ਸਨੇਲ ਦਾ ਨਿਯਮ ਕਹਿੰਦਾ ਹੈ ਕਿ ਅਪਵਰਤਨ ਕੋਣ ਦੇ ਸਾਈਨ ਨਾਲ ਆਪਤਨ ਕੋਣ ਦਾ ਵਿਭਾਜਨ ਉਸ ਵਸਤੂ ਦੇ ਰਿਫਰੈਕਟਿਵ ਇੰਡੈਕਸ ਦੇ ਬਰਾਬਰ ਹੁੰਦਾ ਹੈ ਜਿਸ ਤੋਂ ਹੋ ਕੇ ਪ੍ਰਕਾਸ਼ ਗੁਜ਼ਰ ਰਿਹਾ ਹੈ। ਜਿਵੇਂ ਇੱਥੇ ਪ੍ਰਕਾਸ਼ ਕੱਚ ਤੋਂ ਹੋ ਕੇ ਗੁਜ਼ਰ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਆਪਤਨ ਕੋਣ ਦੇ ਸਾਈਨ ਯਾਨੀ ਆਈ ਨੂੰ ਅਪਵਰਤਨ ਕੋਣ ਦੇ ਸਾਈਨ ਯਾਨੀ ਆਰ ਨਾਲ ਵਿਭਾਜਿਤ ਕਰਨ ਤੇ ਸਾਨੂੰ ਜੋ ਮਿਲੇਗਾ, ਉਹ ਕੱਚ ਦਾ ਰਿਫਰੈਕਟਿਵ ਇੰਡੈਕਸ ਹੋਵੇਗਾ। ਇੱਥੇ ਆਈ ਦਾ ਮੁੱਲ 24 ਡਿਗਰੀ ਹੈ ਤੇ ਆਰ ਦਾ ਮੁੱਲ 15 ਡਿਗਰੀ ਹੈ। ਸਾਈਨ 24 ਦਾ ਮੁੱਲ 0.41 ਹੁੰਦਾ ਹੈ ਤੇ ਸਾਈਨ 15 ਦਾ ਮੁੱਲ 0.26 ਹੁੰਦਾ ਹੈ। 0.41 ਨੂੰ 0.26 ਨਾਲ ਵਿਭਾਜਿਤ ਕਰਨ ਤੇ ਸਾਨੂੰ 1.58 ਮਿਲਦਾ ਹੈ, ਜੋ ਕਿ ਕੱਚ ਦਾ ਰਿਫਰੈਕਟਿਵ ਇੰਡੈਕਸ ਹੈ। ਤੁਸੀਂ ਵੀ ਇਸ ਗਤੀਵਿਧੀ ਨੂੰ ਆਪਣੇ ਘਰ ਵਿੱਚ ਆਸਾਨੀ ਨਾਲ ਕਰ ਸਕਦੇ ਹੋ। ਜੇ ਤੁਹਾਡੇ ਕੋਲ ਕੱਚ ਦੀ ਪੱਟੀ ਨਹੀਂ ਹੈ, ਤਾਂ ਇਸ ਦੀ ਜਗ੍ਹਾ ਤੇ ਤੁਸੀਂ ਕੱਚ ਦੀ ਇੱਕ ਪਾਰਦਰਸ਼ੀ ਕੌਲੀ ਵੀ ਵਰਤ ਸਕਦੇ ਹੋ।